ਰਾਤ ਨੂੰ ਸ਼ਰਾਬ ਪੀ ਕੇ ਇਸ ਮਹੱਲੇ 'ਚ ਅਣਜਾਣ ਲੋਕ ਆਉਂਦੇ ਨੇ, ਆ ਕੇ ਪਤਾ ਨਹੀਂ ਲੱਗਦਾ ਉਹਨਾਂ ਨੂੰ ਘਰ ਕਿਹੜਾ ਹੁੰਦਾ, ਇੰਨੀ ਕੁ ਸ਼ਰਾਬ ਪੀਤੀ ਹੁੰਦੀ ਹੈ। ਕਿਸੇ ਵੀ ਘਰ ਦੇ ਅੱਗੇ ਸਕੂਟਰ ਦਾ ਮੋਟਰਸਾਈਕਲ ਆਪਣਾ ਲਾ ਕੇ ਕਹਿਣ ਲੱਗ ਜਾਂਦੇ ਨੇ। ਕਈ ਵਾਰੀ ਤਾਂ ਇਹ ਵੀ ਗੱਲ ਹੋਈ ਹੈ ਕਿ ਧੀ ਭੈਣ ਜਿਹੜੀਆਂ ਮਹੱਲੇ 'ਚ ਰਹਿੰਦੀਆਂ, ਉਹਨਾਂ ਨੂੰ ਆ ਕੇ ਪੁੱਛ ਲਿਆ ਕਿੰਨੇ ਪੈਸੇ ਲਏਂਗੀ। ਜੇ ਸਰਕਾਰ ਜਾਂ ਪ੍ਰਸ਼ਾਸਨ ਜਾਂ ਗੌਰਮੈਂਟ ਇਹ ਸੋਚਦੀ ਹੈ ਕਿ ਅਸੀਂ ਇਹ ਸੁਵਿਧਾ ਮੁਹੱਈਆ ਕਰਾਣੀ ਹੈ ਹਿੰਦੁਸਤਾਨ 'ਚ, ਤੇ ਇੱਕ ਜਗ੍ਹਾ ਬਣਾ ਦਿਓ, ਕੋਈ ਸੈਕਟਰ ਬਣਾ ਦਿਓ, ਕੋਈ ਇੱਕ ਐਸੀ ਜਗ੍ਹਾ ਬਣਾ ਦਿਓ ਜਿੱਥੇ ਸਰਕਾਰ ਨੂੰ ਵੀ ਆਮਦਨ ਹੋਵੇ।
ਕੋਈ ਵੀ ਕੰਮ ਜਿਹੜਾ ਜਾਂ ਸਰਕਾਰ ਜ਼ਿੰਮੇਵਾਰ ਹੁੰਦੀ ਹੈ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ, ਜਾਂ ਸਰਕਾਰ ਜਾਂ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਸਰਕਾਰ ਨੇ ਚਲਾਉਣਾ। ਤੇ ਹੁਣ ਜੇ ਲੋਕਾਂ ਜੇ ਹੱਲ ਹੋਣਾ ਹੁੰਦਾ, ਇਹ ਬੋਰਡ ਲੋਕਾਂ ਨੂੰ ਲਾਉਣ ਦੀ ਥੋ- ਲੋੜ ਥੋੜੀ ਸੀਗੀ।
ਜਿਹੜੇ ਸ਼ਾਸਨ ਦੇ ਕੰਮ ਸੀ, ਪੁਲਿਸ ਦੇ ਕੰਮ ਸੀ, ਪ੍ਰਸ਼ਾਸਨ ਦੇ ਕੰਮ ਸੀ, ਸਰਕਾਰਾਂ ਦੇ ਕੰਮ ਸੀ, ਉਹ ਸਰਕਾਰਾਂ ਜਾਂ ਆਪਣੇ ਆਪਣੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਅਫਸਰ ਨਹੀਂ ਕਰ ਰਹੇ।
ਇਹ ਜਿਹੜੇ ਬੋਰਡ ਲੱਗੇ ਆ, ਹਰ ਐਲ I ਦੇ ਨੁੱਕਰ ਤੇ ਲੱਗੇ ਨੇ। ਇਹ ਕੋਈ ਸਰਕਾਰ ਨੇ ਨਹੀਂ ਦਿੱਤੇ, ਕੋਈ ਪੋਲੀਟੀਕਲ ਬੰਦੇ ਨੇ ਨਹੀਂ ਦਿੱਤੇ। ਇਹ ਲੋਕ ਆਪ ਮੁਹਾਰੇ ਇਕੱਠੇ ਹੋ ਕੇ, ਲੋਕਾਂ ਨੇ ਆਪਣੀ ਜੇਬ 'ਚੋਂ ਪੈਸੇ ਖਰਚ ਕੇ ਸਾਰਿਆਂ ਨੇ ਬੋਰਡ ਲਵਾਏ ਨੇ। ਜਿਹੜਾ ਦੇਹ ਵਪਾਰ ਦਾ ਚੱਲਦਾ ਧੰਦਾ ਚੱਲਦਾ, ਉੱਥੇ ਜਾਣ ਦੇ ਬਜਾਏ ਚਾਰ ਘਰ ਉਰੇ ਉਹ ਮੁੰਡੇ ਸਿੱਧੇ ਉਹ ਅੰਦਰ ਵੜ ਗਏ ਤੇ ਉਹਨਾਂ ਨੇ ਰੋਕਿਆ, ਤੇ ਉਸ ਤੋਂ ਬਾਅਦ ਉਹਨਾਂ ਚਾਲੀ ਪੰਜਾਹ ਮੁੰਡੇ ਬੁਲਾ ਕੇ ਉੱਥੇ ਮਤਲਬ ਗੁੰਡਾਗਰਦੀ ਪੂਰੀ ਨੰਗਾ ਨਾਚ ਕੀਤਾ, ਪਰਚਾ ਦਰਜ ਹੋ ਗਿਆ। ਪਰ ਉਹ ਮੌਕਾ ਆਏ ਕਿਉਂ?
ਜਦੋਂ ਇਹਨਾਂ ਨੂੰ ਫੜ ਕੇ ਵੀ ਲੈ ਕੇ ਜਾਂਦੇ ਨੇ, ਕਈ ਵਾਰੀ ਫੜ ਕੇ ਲੈ ਕੇ ਗਏ ਨੇ ਲੋਕਾਂ ਨੂੰ, ਜਾ ਕੇ ਪੁਲਿਸ ਕੋਲ ਇੱਕ ਜਵਾਬ ਹੁੰਦਾ ਜੀ, ਹੁਣ ਤੱਕ ਕਾਨੂੰਨ ਬਣਾਤਾ, ਜਿਹੜੀ ਅਠਾਰਾਂ ਸਾਲ ਤੋਂ ਉੱਪਰ ਹੈ ਤੇ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ ਉਹ ਜਿੱਥੇ ਮਰਜ਼ੀ ਜਾਣ, ਹੋਟਲ 'ਚ ਜਾਣ, ਜੋ ਮਰਜ਼ੀ ਕਰਨ।
Ludhiana ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ Ludhiana ਐਲਆਈਜੀ ਫਲੈਟ ਦੇ ਵਿੱਚ। ਜੀ ਹਾਂ, ਦੱਸ ਦਿੰਦੇ ਹਾਂ ਕਿ ਲੋਕਾਂ ਦੇ ਵੱਲੋਂ ਹੁਣ ਆਵਾਜ਼ ਚੱਕਣੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਦੇਹ ਵਪਾਰ ਦੇ ਖਿਲਾਫ ਚੱਕਣ ਲੱਗ ਪਏ ਨੇ ਲੋਕ ਆਵਾਜ਼। ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ। ਇੱਕ ਪਾਸੇ ਬੋਰਡ ਦੇਖ ਸਕਦੇ ਹੋ ਕਿਸ ਤਰੀਕੇ ਇਹ ਲੋਕਾਂ ਵੱਲੋਂ ਜਿਹੜਾ ਲਾਇਆ ਗਿਆ ਵੈ, ਜਿਹਦੇ ਵਿੱਚ ਅ, ਕਾਫੀ ਸੁਨਹਿਰੇ ਅੱਖਰਾਂ ਦੇ ਵਿੱਚ ਜਿਹੜਾ ਲਿਖਿਆ ਹੋਇਆ ਹੈ ਸਭੀ ਐਲਆਈਜੀ ਨਿਵਾਸੀਆਂ ਵਾਸਤੇ। ਜਿਹੜਾ ਬੋਰਡ ਹੈ, ਦੇਖ ਸਕਦੇ ਹੋ ਕਿ ਇਸ ਐਲਆਈਜੀ ਫਲੈਟ ਦੇ ਵਿੱਚ ਜਿਹੜਾ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਹੀ ਕਿਹਾ ਜਾਂਦਾ ਕਿ ਇੱਥੇ ਦੇਹ ਵਪਾਰ ਦਾ ਵੀ ਜਿਹੜਾ ਧੰਦਾ ਹੁੰਦਾ, ਜਿਹਦੇ ਵਿੱਚ ਲਿਖਿਆ ਹੋਇਆ ਹੈ ਅਗਰ ਕੋਈ ਆਦਮੀ ਜਾਂ ਔਰਤ ਦੇਹ ਵਪਾਰ ਦਾ ਧੰਦਾ ਚਲਾਉਂਦਾ ਹੈ ਜਾਂ ਪਕੜਾ ਗਿਆ ਤੇ ਉਹਦੇ ਉੱਤੇ ਜਿਹੜੀ ਹੈ ਕਾਨੂੰਨੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ ਜਾਂ ਉਹ ਆਪਣੇ ਅੰਜਾਮ ਦਾ ਖੁਦ ਹੀ ਜਿਹੜਾ ਜ਼ਿੰਮੇਵਾਰ ਹੋਊਗਾ। ਸੋ ਇਹ ਗੱਲ ਜਿਹੜੀ ਹੈ ਇਲਾਕਾ ਨਿਵਾਸੀਆਂ ਵੱਲੋਂ ਜਿਹੜੀ ਹੈ ਬੋਰਡ ਉਹ ਜਿਹੜਾ ਹਰ ਇੱਕ ਥਾਂ ਦੇ ਉੱਤੇ ਲਾਇਆ ਜਾ ਰਿਹਾ ਹੈ। ਇਸ ਟਾਈਮ Ludhiana ਦੇ ਸਮਰਾਲਾ ਚੌਕ ਤੋਂ ਅੱਗੇ ਆ ਕੇ ਜਿਹੜਾ ਐਲਆਈਜੀ ਫਲੈਟ ਜਿਹਨੂੰ ਕਿਹਾ ਜਾ ਸਕਦਾ ਹੈ, ਐਲਆਈਜੀ ਫਲੈਟ ਦੀ ਇਹ ਜਿਹੜੀ ਹੈ ਬੋਰਡ ਹੈ ਐਲਆਈਜੀ ਫਲੈਟ ਦੇ ਬਾਹਰ ਜਿਹੜੇ ਲਾਏ ਗਏ ਨੇ। ਸੋ ਐਲਆਈਜੀ ਫਲੈਟ ਦੇ ਵਿੱਚ ਰਹਿਣ ਵਾਲੇ ਲੋਕਾਂ ਵੱਲੋਂ ਕਾਫੀ ਦੁਖੀ ਪਰੇਸ਼ਾਨ ਹੋਣ ਦੇ ਬਾਅਦ ਉਹਨਾਂ ਵੱਲੋਂ ਜਿਹੜਾ ਇਹ ਸਟੈਪ ਚੱਕਿਆ ਗਿਆ। ਸੋ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਵੱਲੋਂ ਜਿਹੜਾ ਇਹ ਸਟੈਪ ਹੈ ਉਹ ਕਿਉਂ ਚੱਕਿਆ ਗਿਆ, ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਕੰਨਾਂ ਤੱਕ ਇਹ ਖਬਰ ਹੈਗੀ ਹੈ ਜਾਂ ਨਹੀਂ, ਪ੍ਰਸ਼ਾਸਨ ਨੂੰ ਦਿਖਦਾ ਵੀ ਹੈ ਜਾਂ ਨਹੀਂ? ਕਿਉਂਕਿ ਲੋਕਾਂ ਵੱਲੋਂ ਆਪ ਹੀ ਜਿਹੜਾ ਆਵਾਜ਼ ਹੈ ਚੱਕੀ ਜਾ ਰਹੀ ਹੈ। ਸੋ ਬੋਰਡ ਜਿਹੜੇ ਲਾਏ ਗਏ ਨੇ, ਬਾਈ ਜੀ ਤੁਸੀਂ ਸਾਰੇ ਇਕੱਠੇ ਹੋ, ਐਲ I G flat ਦੇ ਵਿੱਚ ਹੀ ਰਹਿੰਦੇ ਹੋ ਜੀ?
ਸਾਰੇ ਐਲ I ਵਾਸੀ ਹੈ ਜੀ।
ਤੇ ਆਹ ਬੋਰਡ ਜਿਹੜੇ ਪਿੱਛੇ ਲਾਏ ਹੋਏ ਆ ਤੁਸੀਂ?
ਇਹ ਬੋਰਡ ਇਹ ਲਾਇਆ ਜੀ, ਅੱਕ ਚੁੱਕੇ ਆ ਲੋਕ। ਇਹ ਜਿਹੜੇ ਬੋਰਡ ਲੱਗੇ ਆ ਹਰ ਐਲ I ਦੇ ਨੁੱਕਰ ਤੇ ਲੱਗੇ ਨੇ। ਇਹ ਕੋਈ ਸਰਕਾਰ ਨੇ ਨਹੀਂ ਦਿੱਤੇ, ਕੋਈ ਪੋਲੀਟੀਕਲ ਬੰਦੇ ਨੇ ਨਹੀਂ ਦਿੱਤੇ। ਇਹ ਲੋਕ ਆਪ ਮੁਹਾਰੇ ਇਕੱਠੇ ਹੋ ਕੇ ਲੋਕਾਂ ਨੇ ਆਪਣੀ ਜੇਬ ਚੋਂ ਪੈਸੇ ਖਰਚ ਕੇ ਸਾਰਿਆਂ ਨੇ ਬੋਰਡ ਲਵਾਏ ਨੇ। ਲੋਕ ਇੰਨਾ ਕੁ ਇੱਥੇ ਦੁਖੀ ਹੋ ਗਏ ਨੇ ਜੀ, ਇੱਥੇ ਕੋਈ ਜੇ ਕੋਈ ਕਿਸੇ ਬੱਚੇ ਦਾ ਰਿਸ਼ਤਾ ਕਰਨਾ ਤਾਂ ਔਖਾ। ਇਹ ਫਲੈਟ ਜਿਹੜੇ ਹੈਗੇ ਨੇ ਇਸੀ ਕੰਮ ਲਈ ਦਿੱਲੀ ਤੱਕ ਮਸ਼ਹੂਰ ਨੇ। ਦਿੱਲੀ ਤੁਸੀਂ ਪੁੱਛ ਲਓ ਨਾ ਕਿਸੇ ਨੂੰ, ਜੇ ਕੋਈ ਜਿਹੜਾ ਕੋਈ ਪੰਜਾਬ ਚ ਆਉਣ ਵਾਲਾ, ਇਹ ਫਲੈਟ ਦਿੱਲੀ ਤੱਕ ਮਸ਼ਹੂਰ ਨੇ। ਤੇ ਅਸ ਜਿਹੜਾ ਹੈ ਲੋਕ ਆਪ ਮੁਹਾਰੇ ਹੋ ਕੇ ਅੱਗੇ ਆਏ ਨੇ। ਇੱਥੇ ਘੱਟੋ ਘੱਟ ਅੱਠ ਤੋਂ ਦਸ ਘਰ ਇੱਦਾਂ ਦੇ ਨੇ ਜਿਹੜੇ ਕਿ ਦੇਹ ਵਪਾਰ ਦੇ ਨਾਲ ਪੂਰੀ ਤਰ੍ਹਾਂ ਲਿਪਤ ਨੇ, ਔਰ ਉਹਨਾਂ ਕਰਕੇ ਜਿਹੜੇ ਵਿਚਾਰੇ ਲੋਕ ਘਰੋਂ ਨਿਕਲ ਨਹੀਂ ਸਕਦੇ, ਧੀਆਂ ਭੈਣਾਂ ਨਿਕਲ ਨਹੀਂ ਸਕਦੀਆਂ।
ਤੁਸੀਂ ਕਿੰਨੇ ਕੁ ਦਿਨ ਹੋ ਗਏ ਇੱਥੇ ਰਹਿੰਦੇ ਨੂੰ ਐਲ I G flat ਦੇ?
ਮੈਨੂੰ ਤੇ ਹੋ ਗਏ ਜੀ ਹੋ ਗਏ ਸਤਾਰਾਂ ਅਠਾਰਾਂ ਸਾਲ। ਅਸੀਂ ਪਹਿਲਾਂ ਹੀ ਮੁੱਦਾ ਚੱਕਿਆ ਸੀਗਾ, ਠੀਕ ਹੈ ਜੀ, ਮੌਕੇ ਸਰਕਾਰ, ਪਰ ਉਦੋਂ ਲੋਕਾਂ ਵੱਲੋਂ ਇੰਨੀ ਅਵੇਅਰਨੈਸ ਨਹੀਂ ਸੀ। ਪਰ ਹੁਣ ਲੋਕ ਆਪ ਮੁਹਾਰੇ ਆ ਕੇ ਸਾਡੇ ਕੋਲ ਆਏ ਨੇ, ਆਪ ਮੁਹਾਰੇ ਉਹਨਾਂ ਨੇ ਆਪਣੇ ਸਾਰਾ ਕੁਝ ਜੋ ਬੋਰਡ ਲਾਏ ਨੇ ਉਹਨਾਂ ਨੇ ਆਪਣੇ ਕੋਲੋਂ, ਔਰ ਸਾਰੇ ਇੱਕ ਇਕਜੁੱਟ ਹੋ ਗਏ ਨੇ ਵੀ ਜਿੱਥੇ ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਇਹ ਕੰਮ ਬੰਦ ਨਹੀਂ ਕਰਾਏਗਾ, ਫਿਰ ਅਸੀਂ ਆਪਣੇ ਤੌਰ ਤੇ ਜਿਹੜੇ ਹੈਗੇ ਆ ਸਾਰੀ ਜਿਹੜੀ ਹੈਗੀ ਆ ਐਲ I ਨਿਵਾਸੀ ਸਾਰੇ ਆਪਣੇ ਤੌਰ ਤੇ ਕੰਮ ਬੰਦ ਕਰਾਂਗੇ। ਮੈਂ ਕਹਿੰਦਾ ਇਕੱਲੀ ਐਲ I ਨਹੀਂ, ਪੂਰਾ Ludhiana ਪੰਜਾਬ 'ਚ ਇਹ ਕੰਮ ਬੰਦ ਹੋਣਾ ਚਾਹੀਦਾ। ਜੇ ਲੋਕਾਂ ਦੇ ਤੁਸੀਂ ਇਹ ਦੇਖੋ, ਤੁਹਾਨੂੰ ਇੱਕ ਦਿਖਾ ਦਿੰਦੇ ਜਿੱਥੇ ਸਕੂਲ ਦੇ ਬੱਚੇ ਬੰਕ ਮਾਰ ਕੇ ਤੇ ਉਹ ਇੱਥੇ ਇਹ ਅੱਡਿਆਂ ਤੇ ਜਾਂਦੇ ਆ। ਤੇ ਇਹ ਤਾਂ ਮਾਹੌਲ ਦੇਖੋ ਕਿੱਥੇ ਦਾ ਕਿੱਥੇ।
ਕਿ ਲੱਗਦਾ ਕਿ ਇਹ ਇਹਦਾ ਜ਼ਿੰਮੇਵਾਰ ਕੌਣ ਹੈਗਾ? ਇਹ ਕਿਉਂ ਧੰਦੇ ਜਿਹੜੇ ਹੁੰਦੇ ਆ, ਇਹ ਧੰਦੇ ਦਿਖਦੇ ਨਹੀਂ ਹੈਗੇ? ਇਹ ਗਲਤ ਕੰਮ ਜਿਹੜਾ ਹੁੰਦਾ ਇਹ ਦਿਖਦਾ ਨਹੀਂ ਹੈਗਾ ਪ੍ਰਸ਼ਾਸਨ ਨੂੰ ਜਾਂ ਕਿੱਦਾਂ ਹੁੰਦੇ?
ਦੇਖੋ ਜੀ, ਕੋਈ ਵੀ ਕੰਮ ਜਿਹੜਾ ਜਾਂ ਸਰਕਾਰ ਜ਼ਿੰਮੇਵਾਰ ਹੁੰਦੀ ਹੈ ਜਾਂ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ, ਜਾਂ ਸਰਕਾਰ ਜਾਂ ਪ੍ਰਸ਼ਾਸਨ। ਪ੍ਰਸ਼ਾਸਨ ਨੂੰ ਸਰਕਾਰ ਨੇ ਚਲਾਉਣਾ। ਤੇ ਹੁਣ ਜੇ ਲੋਕਾਂ ਜੇ ਹੱਲ ਹੋਣਾ ਹੁੰਦਾ, ਇਹ ਬੋਰਡ ਲੋਕਾਂ ਨੂੰ ਲਾਉਣ ਦੀ ਥੋ- ਲੋੜ ਥੋੜ੍ਹੀ ਸੀਗੀ। ਸਾਡੇ ਕੋਲ ਦਰਖਾਸਤਾਂ ਮੇਰੇ ਖਿਆਲ ਹਰ ਐਲ I ਨਿਵਾਸੀ ਕੋਲ ਕੋਈ ਪਹਿਲਾਂ ਇਕੱਲੇ ਇਕੱਲੇ ਤੌਰ 'ਤੇ ਦਿੰਦੇ ਰਹੇ ਆ, ਹੁਣ ਅਸੀਂ ਸਾਰੇ ਇਕਜੁੱਟ ਹੋ ਗਏ ਆ, ਸਾਰੀ ਐਲ I ਇਕਜੁੱਟ ਹੋ ਗਈ ਆ।
ਬਿਲਕੁਲ ਬਾਈ ਜੀ, ਤੁਸੀਂ ਵੀ ਖੜੇ ਹੋ, ਜਿੱਦਾਂ ਸਾਰੇ ਇਕੱਠੇ ਹੋ ਕੇ ਖੜ ਗਏ, ਹੁਣ ਪਿੱਛੇ ਇੱਕ ਬੋਰਡ ਜਿਹੜਾ ਲਾ ਦਿੱਤਾ ਗਿਆ, ਤੇ ਹੁਣ ਕੀ ਕਹਿਣਾ?
ਸਾਰਿਆਂ ਨੂੰ ਇੱਕ ਵਾਰੀ ਤਾਂ ਸਤਿ ਸ਼੍ਰੀ ਅਕਾਲ। ਜਿਹੜੇ ਮੇਰੇ ਦੋਸਤ ਇਸ ਚੈਨਲ ਨੂੰ ਦੇਖ ਰਹੇ ਨੇ, ਤੁਹਾਡਾ ਵੀ ਧੰਨਵਾਦ ਵੀ ਤੁਸੀਂ ਇਸ ਹਾਅ ਦਾ ਨਾਅਰਾ ਜਿਹੜਾ ਮਹੱਲੇ ਵਾਲਿਆਂ ਨੇ ਮਾਰਿਆ, ਉਹਦੇ 'ਚ ਤੁਸੀਂ ਆ ਕੇ ਸ਼ਾਮਲ ਹੋਏ ਹੋ, ਉਸ ਆਵਾਜ਼ ਨੂੰ ਤੁਸੀਂ ਲੈ ਕੇ ਚੱਲੇ ਹੋ। ਔਰ ਜਿਵੇਂ ਸਾਡੇ ਵੱਡੇ ਭਰਾ ਨੇ ਦੱਸਿਆ ਕਿ ਇਹ ਕੰਮ ਆਮ ਲੋਕਾਂ ਦੇ ਨਹੀਂ ਸੀ, ਰਹਿਣ ਦੀ ਵਿਵਸਥਾ ਕਰਨਾ, ਸਫਾਈ ਦੀ ਵਿਵਸਥਾ ਕਰਨਾ, ਘਰ ਪਰਿਵਾਰ ਜਿੱਥੇ ਰਾਤ ਸ਼ਾਂਤੀ ਨਾਲ ਰਹਿ ਸਕਣ, ਬੱਚੇ ਖੁਸ਼ਹਾਲੀ ਨਾਲ ਰਹਿ ਸਕਣ, ਉਹ ਸਾਰੀਆਂ ਵਿਵਸਥਾ ਕੰਮ ਸਰਕਾਰ ਦਾ ਹੈ। ਅੱਜ ਆਮ ਆਦਮੀ, ਆਮ ਆਦਮੀ ਪਾਰਟੀ ਨਹੀਂ ਭਾਜੀ, ਆਮ ਆਦਮੀ ਹੈ ਜਿਹੜੇ ਬੰਦੇ ਖੜੇ ਨੇ, ਇਹ ਅੱਜ ਕਿਉਂ ਇਕੱਠੇ ਹੋਏ ਨੇ? ਇਸ ਕਰਕੇ ਹੋਏ ਨੇ, ਜਿਹੜੇ ਸ਼ਾਸਨ ਦੇ ਕੰਮ ਸੀ, ਪੁਲਿਸ ਦੇ ਕੰਮ ਸੀ, ਪ੍ਰਸ਼ਾਸਨ ਦੇ ਕੰਮ ਸੀ, ਸਰਕਾਰਾਂ ਦੇ ਕੰਮ ਸੀ, ਉਹ ਸਰਕਾਰਾਂ ਜਾਂ ਆਪਣੇ ਆਪਣੇ ਜ਼ਿੰਮੇਵਾਰ ਅਹੁਦਿਆਂ ਤੇ ਬੈਠੇ ਅਫਸਰ ਨਹੀਂ ਕਰ ਰਹੇ। ਇਸ ਕਰਕੇ ਸਾਰਿਆਂ ਨੂੰ ਇਹ ਹਾ ਦੀ ਨਾਲ ਜਿਹੜੀ ਆਵਾਜ਼ ਆ ਕੱਢਣੀ ਪਈ ਹੈ। ਜਦੋਂ ਇਹਨਾਂ ਨੂੰ ਫੜ ਕੇ ਵੀ ਲੈ ਕੇ ਜਾਂਦੇ ਨੇ, ਕਈ ਵਾਰੀ ਫੜ ਕੇ ਲੈ ਕੇ ਗਏ ਨੇ ਲੋਕਾਂ ਨੂੰ, ਜਾ ਕੇ ਪੁਲਿਸ ਕੋਲ ਇੱਕ ਜਵਾਬ ਹੁੰਦਾ ਜੀ, ਹੁਣ ਤੱਕ ਕਾਨੂੰਨ ਬਣਾਤਾ, ਜਿਹੜੀ ਅਠਾਰਾਂ ਸਾਲ ਤੋਂ ਉੱਪਰ ਹੈ ਤੇ ਜਿਹੜਾ ਅਠਾਰਾਂ ਸਾਲ ਤੋਂ ਉੱਪਰ ਹੈ ਉਹ ਜਿੱਥੇ ਮਰਜ਼ੀ ਜਾਣ, ਹੋਟਲ 'ਚ ਜਾਣ, ਜੋ ਮਰਜ਼ੀ ਕਰਨ। ਪਰ ਇਹ ਜੋ ਮਰਜ਼ੀ ਵਾਲਾ ਕੰਮ ਨਹੀਂ ਹੈ, ਗੰਦ ਹੈ। ਜੇ ਸਰਕਾਰ ਜਾਂ ਪ੍ਰਸ਼ਾਸਨ ਜਾਂ ਗੌਰਮੈਂਟ ਇਹ ਸੋਚਦੀ ਹੈ ਕਿ ਅਸੀਂ ਇਹ ਸੁਵਿਧਾ ਮੁਹੱਈਆ ਕਰਾਣੀ ਹੈ ਹਿੰਦੁਸਤਾਨ 'ਚ, ਤੇ ਇੱਕ ਜਗ੍ਹਾ ਬਣਾ ਦਿਓ, ਕੋਈ ਸੈਕਟਰ ਬਣਾ ਦਿਓ, ਕੋਈ ਇੱਕ ਐਸੀ ਜਗ੍ਹਾ ਬਣਾ ਦਿਓ ਜਿੱਥੇ ਸਰਕਾਰ ਨੂੰ ਵੀ ਆਮਦਨ ਹੋਵੇ। ਜੇ ਇਹ ਚੀਜ਼ਾਂ ਨੂੰ ਵਧਾ ਵਧਾ ਸ- ਵਧਾਉਣਾ ਚਾਹੁੰਦੇ ਨੇ, ਉਹਨਾਂ ਨੂੰ ਵੀ ਆਮਦਨ ਹੋਵੇ। ਪਰ ਮੁਹੱਲੇ 'ਚ ਜਿੱਥੇ ਪਰਿਵਾਰ ਰਹਿੰਦੇ ਨੇ, ਬੱਚੇ ਰਹਿੰਦੇ ਨੇ, ਬੱਚਿਆਂ ਨੇ ਪੜ੍ਹਨਾ, ਬੱਚਿਆਂ ਨੇ ਖੇਲਣਾ ਵੀ ਹੈ, ਉਹਨਾਂ ਤੇ ਬੜਾ ਮਾੜਾ ਅਸਰ ਪੈਂਦਾ। ਰਾਤ ਨੂੰ ਸ਼ਰਾਬ ਪੀ ਕੇ ਇਸ ਮੁਹੱਲੇ 'ਚ ਅਣਜਾਣ ਲੋਕ ਆਉਂਦੇ ਨੇ, ਆ ਕੇ ਪਤਾ ਨਹੀਂ ਲੱਗਦਾ ਉਹਨਾਂ ਨੂੰ ਘਰ ਕਿਹੜਾ ਹੁੰਦਾ, ਇੰਨੀ ਕੁ ਸ਼ਰਾਬ ਪੀਤੀ ਹੁੰਦੀ ਹੈ। ਕਿਸੇ ਵੀ ਘਰ ਦੇ ਅੱਗੇ ਸਕੂਟਰ ਦਾ ਮੋਟਰਸਾਈਕਲ ਆਪਣਾ ਲਾ ਕੇ ਕਹਿਣ ਲੱਗ ਜਾਂਦੇ ਨੇ। ਕਈ ਵਾਰੀ ਤਾਂ ਇਹ ਵੀ ਗੱਲ ਹੋਈ ਹੈ ਕਿ ਧੀ ਭੈਣ ਜਿਹੜੀਆਂ ਮੁਹੱਲੇ 'ਚ ਰਹਿੰਦੀਆਂ, ਉਹਨਾਂ ਨੂੰ ਆ ਕੇ ਪੁੱਛ ਲਿਆ ਕਿੰਨੇ ਪੈਸੇ ਲਏਂਗੀ।
ਇਹ ਚੀਜ਼ਾਂ ਨੂੰ ਤੁਸੀਂ ਆਪਣੇ ਜਿਹੜਾ ਨਜ਼ਦੀਕੀ ਥਾਣਾ ਲੱਗਦਾ ਉਹਦੇ ਵਿੱਚ ਕੰਪਲੇਂਟ ਵਗੈਰਾ ਦਿੱਤੀ ਨਹੀਂ ਇਸ ਮਾਮਲੇ ਦੌਰਾਨ? ਜਿਹੜਾ ਕਿੰਨੇ ਦਿਨਾਂ ਤੋਂ ਰਹਿ ਰਹੇ ਹੋ ਇਸ ਏਰੀਏ 'ਚ?
ਮੈਨੂੰ ਹੋ ਗਏ ਜੀ ਘੱਟੋ ਘੱਟ ਦਸ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਤੇ ਕੋਈ ਕੰਪਲੇਂਟ ਵਗੈਰਾ ਦਿੱਤੀ ਨਹੀਂ ਕਦੇ ਪਹਿਲਾਂ?
ਕੰਪਲੇਂਟਾਂ ਭਾਜੀ ਵੀਹ ਪੰਜਾਹ ਪਤਾ ਨਹੀਂ ਸੌ ਕਿੰਨੀ ਅਣਗਿਣਤ ਵੱਲੋਂ ਹੋਈਆਂ।
ਮੈਂ ਤੁਹਾਨੂੰ ਅੱਜ ਤੋਂ ਦਸ ਸਾਲ ਪਹਿਲਾਂ ਵਾਲੀਆਂ ਕੰਪਲੇਂਟਾਂ ਦੇ, ਮੈਂ ਤੁਹਾਨੂੰ ਅੱਜ ਤੋਂ ਪੰਦਰਾਂ ਸਾਲ ਸੋਲਾਂ ਸਾਲ ਪਹਿਲਾਂ ਪੂਰੀਆਂ ਮੀਡੀਆ ਦੀ ਖਬਰਾਂ ਦੇ ਦੇਣਾ ਜਿਹੜੀ ਕਟਿੰਗ ਲਾਈਆਂ, ਠੀਕ ਹੈ ਜੀ। ਉਦੋਂ ਠੀਕ ਹੈ ਚੰਦ ਲੋਕ ਸੀ, ਉਦੋਂ ਹਲੇ ਜੀ ਪੂਰੀ ਡਿਵੈਲਪ ਨਹੀਂ ਸੀਗੀ। ਵੀਹ ਸਾਲ ਪਹਿਲਾਂ, ਅਠਾਰਾਂ ਵੀਹ ਸਾਲ ਪਹਿਲਾਂ ਦੀ ਗੱਲ ਹੈ, ਉਦੋਂ ਨਹੀਂ ਸੀ ਡਿਵੈਲਪ ਪੂਰੀ। ਅਸੀਂ ਮੁੱਦਾ ਚੱਕਿਆ ਸੀਗਾ, ਅਖਬਾਰਾਂ 'ਚ ਵੀ ਲੱਗੀ, ਬੜਾ ਕੁਝ ਹੋਇਆ, ਪਰ ਉਦੋਂ ਵੀ ਕੁਝ ਨਹੀਂ ਹੋਇਆ। ਪਰ ਹੁਣ ਲੋਕ ਆਪ ਮੁਹਾਰੇ ਆਏ ਨੇ। ਅਸੀਂ ਤੇ ਜਿਹੜੇ ਚਲੋ ਮੋਤਬਰ ਬੰਦੇ ਜਿਹੜੇ ਆਪਣੇ ਸਾਰੇ ਜਿਨ੍ਹਾਂ ਨੂੰ ਉਹਨਾਂ ਨੇ ਇਕੱਠਾ ਕੀਤਾ ਵੀ ਅਸੀਂ ਸਾਡੇ ਘਰ ਪਰਿਵਾਰ 'ਚ ਸਾਡਾ ਔਖਾ ਹੈ। ਇਹ ਦੋ ਤਿੰਨ ਸਾਲ ਪਹਿਲਾਂ ਦੀ ਗੱਲ ਹੈ, ਦੀਵਾਲੀ ਵਾਲੇ ਦਿਨ ਪਿੱਛੇ ਕੋਈ ਜਿਹੜੀ ਹੈਗੇ ਆ ਇੱਦਾਂ ਦੇ ਹੀ ਜਿਹੜਾ ਦੇਹ ਵਪਾਰ ਦਾ ਚੱਲਦਾ ਧੰਦਾ ਚੱਲਦਾ, ਉੱਥੇ ਜਾਣ ਦੇ ਬਜਾਏ ਚਾਰ ਘਰ ਉਰੇ ਉਹ ਮੁੰਡੇ ਸਿੱਧੇ ਉਹ ਅੰਦਰ ਵੜ ਗਏ ਤੇ ਉਹਨਾਂ ਨੇ ਰੋਕਿਆ ਤੇ ਉਸ ਤੋਂ ਬਾਅਦ ਉਹਨਾਂ ਚਾਲੀ ਪੰਜਾਹ ਪੰਜਾਹ ਮੁੰਡੇ ਬੁਲਾ ਕੇ ਉੱਥੇ ਮਤਲਬ ਗੁੰਡਾਗਰਦੀ ਪੂਰੀ ਨੰਗਾ ਨਾਚ ਕੀਤਾ, ਪਰਚਾ ਦਰਜ ਹੋ ਗਿਆ। ਪਰ ਉਹ ਮੌਕਾ ਆਏ ਕਿਉਂ?
ਇਹ ਪ੍ਰਸ਼ਾਸਨ ਦੇ ਅਗਵਾਈ ਹੇਠ ਬੋਰਡ ਲੱਗ ਰਹੇ ਆ।
ਦੇਖੋ ਜੀ, ਪ੍ਰਸ਼ਾਸਨ ਨੂੰ ਅਗਵਾਈ, ਅਸੀਂ ਆਪਣੇ ਮੁਹੱਲੇ ਜਿਹੜੇ ਨਿਵਾਸੀ ਨੇ ਉਹ ਲੋਕ ਦੁਖੀ ਆ। ਅਸੀਂ ਕੋਈ ਉਹਨਾਂ ਨੂੰ ਪਹਿਲਾਂ ਸਾਡੇ ਕੋਲ ਜੇ ਕੋਈ ਫੜਿਆ ਜਾਊਗਾ, ਪਹਿਲਾਂ ਅਸੀਂ ਪ੍ਰਸ਼ਾਸਨ ਨੂੰ ਬੁਲਾਵਾਂਗੇ। ਜੇ ਪ੍ਰਸ਼ਾਸਨ ਕੋਈ ਨਹੀਂ ਕਾਰਵਾਈ ਕਰੇਗਾ, ਫਿਰ ਸਾਨੂੰ ਜਿੱਥੇ ਜੋ ਬਣਦੀ ਹੈ ਭਾਈ, ਅਸੀਂ ਤਾਂ ਆਪਣੇ ਧੀ ਬੱਚੇ ਭੈਣ ਕੋ ਸਭ ਦੇ ਧੀ ਭੈਣ ਜਿਹੜੇ ਹੈਗੇ ਸਾਡੇ ਮੇਰੇ ਸਾਂਝੇ ਨੇ ਸਭ ਦੇ, ਤੇ ਅਸੀਂ ਕੋਈ ਚੱਕਰ ਨਹੀਂ। ਜੋ ਸਾਡੇ ਤੇ ਫਿਰ ਜੇ ਪ੍ਰਸ਼ਾਸਨ ਨੇ ਕਾਰਵਾਈ ਕਰਨੀ ਹੋਈ, ਸਾਨੂੰ ਕੋਈ ਡਰ ਨਹੀਂ ਹੈਗਾ ਇਸ ਚੀਜ਼ ਦਾ।
ਤੇ ਬਾਈ ਜੀ, ਕਿੱਦਾਂ ਇਹ ਬੋਰਡ ਦੇ ਉੱਤੇ ਲਿਖਿਆ ਕੀ ਹੋਇਆ ਕਿ ਮੈਸੇਜ ਹੈਗਾ ਲੋਕਾਂ ਨੂੰ?
ਮੈਸੇਜ ਇਹੀ ਹੈ ਕਿ ਬਹੁਤ ਵਧੀਆ ਲਾਈਨਾਂ ਲਿਖਾਈਆਂ ਇਹਦੇ 'ਤੇ, ਤਾਂ ਕਿ ਜੋ ਵੀ ਇੱਥੇ ਗਲਤ ਕੰਮ ਕਰਨ ਆਉਂਦੇ ਨੇ ਜਾਂ ਜੋ ਕਰਵਾ ਰਹੇ ਨੇ, ਅਤੇ ਉਹਨਾਂ ਤੋਂ ਬਹੁਤ ਬਹੁਤ ਵੱਡਾ ਇਫੈਕਟ ਪਏਗਾ ਉਹਨਾਂ ਨੂੰ। ਵਧੀਆ ਚੀਜ਼ ਹੈ, ਬਹੁਤ ਵਧੀਆ ਲਿਖਾਈ ਹੈ, ਤਾਂ ਕਿ ਕੋਈ ਵੀ ਆਏਗਾ ਸੌ ਵਾਰ ਸੋਚੇਗਾ, ਕਿਉਂਕਿ ਇਹਦੇ ਇਸ ਤਰ੍ਹਾਂ ਗੱਲ ਇਹ ਹੈ ਕਿ ਵੀ ਜਿੱਦਾਂ ਮਤਲਬ ਕਈ ਲੋਕ ਅਣਪਛਾਤੇ ਲੋਕ ਆਉਂਦੇ ਨੇ, ਆਪਾਂ ਉਹਨਾਂ ਨੂੰ ਪੁੱਛ ਹੀ ਨਹੀਂ ਸਕਦੇ, ਠੀਕ ਹੈ ਨਾ, ਵੀ ਤੁਸੀਂ ਕਿਉਂ ਆ ਰਹੇ ਹੋ, ਕਿਉਂ ਕਿਉਂਕਿ ਅਗਲੇ ਪਤਾ ਕੀ, ਅਗਲੇ ਸਾਫ਼ ਹੀ ਕਹਿੰਦੇ ਅਸੀਂ ਰਜਾਮੰਦੀ ਨਾਲ ਆ ਰਹੇ ਹਾਂ, ਅਸੀਂ ਫੋਨ ਕਰਕੇ ਆਏ ਹਾਂ, ਇਹ ਗੱਲ ਹੈ।
ਤੇ ਕਿੱਦਾਂ ਹੁਣ ਕੀ ਮੰਗ ਕੀ ਰੱਖ ਰਹੇ ਹੋ ਪ੍ਰਸ਼ਾਸਨ ਅੱਗੇ, ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਅੱਗੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਚੀਜ਼ਾਂ ਨੂੰ ਫੌਰੀ ਐਕਸ਼ਨ ਕਰਕੇ ਔਰ ਐਕਟਿਵ ਐਕਸ਼ਨ ਕਰਕੇ, ਮਤਲਬ ਜਿਹਦਾ ਕੋਈ ਰਿਜ਼ਲਟ ਹੋਵੇ। ਇਹ ਨਹੀਂ ਉੱਥੇ ਗਏ ਜੀ, ਪੈਸੇ ਲੈ ਲਏ, ਛੱਡਤਾ। ਇਹ ਨਹੀਂ ਜੀ ਆਹ ਦਰਖਾਸਤ ਦਿੱਤੀ ਸੀ ਜੋ ਦੱਬੀ ਗਈ ਜੀ, ਉੱਪਰ ਭੇਜਤੀ ਹੈ ਜੀ, ਉਸ ਤੋਂ ਉੱਪਰ ਭੇਜਤੀ ਹੈ ਜੀ, ਉੱਥੋਂ ਹਾਲੇ ਆਰਡਰ ਆਉਣਗੇ, ਆਰਡਰ ਆ ਗਏ, ਉਹ ਫੇਰ ਖਤਮ ਹੋ ਗਏ। ਜੇਲ੍ਹ ਤੱਕ ਜਾ ਚੁੱਕੇ ਨੇ ਜਿਹੜੇ ਲੋਕ ਇਹ ਕਰ ਰਹੇ ਨੇ, ਉਹ ਜੇਲ੍ਹਾਂ ਤੱਕ ਜਾ ਚੁੱਕੇ ਨੇ। ਜੇਲ੍ਹਾਂ 'ਚ ਵੀ ਜ਼ਮਾਨਤਾਂ ਹੋ ਜਾਂਦੀਆਂ, ਜ਼ਮਾਨਤਾਂ ਹੋਣ ਤੋਂ ਬਾਅਦ ਕੇਸ ਖਤਮ ਹੋ ਜਾਂਦੇ ਆ। ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਕਿ ਜੇ ਤੁਹਾਡੇ ਤੋਂ ਨਹੀਂ ਕੁਝ ਹੋਊਗਾ, ਫਿਰ ਅਸੀਂ ਇਹੋ ਜਿਹਾ ਜਲੂਸ ਕੱਢਾਂਗੇ, ਪ੍ਰਸ਼ਾਸਨ ਆਪ ਆਊਗਾ ਇੱਥੇ, ਅਸੀਂ ਨਹੀਂ ਪ੍ਰਸ਼ਾਸਨ ਕੋਲ ਜਾਵਾਂਗੇ।
ਨਹੀਂ, ਜੇ ਪ੍ਰਸ਼ਾਸਨ ਚਾਹੇ ਤੇ ਜੀ ਇਹਨਾਂ ਨਾਲ ਉਹ ਟ੍ਰੈਫਿਕ ਇਨਵੋਲਵ ਦਾ ਜਿਹੜਾ ਹੁੰਦਾ ਉਹ ਐਕਟ ਲਾ ਦੇਣ ਤੇ ਮੁੜ ਕੇ ਦੁਬਾਰਾ ਕਿਸੇ ਦੀ ਤਾਕਤ ਹੀ ਨਹੀਂ। ਉਹ ਜਮਾਤ ਉਹ ਲਾਉਂਦੇ ਆਵਾਰਾਗਰਦੀ ਦੀ ਕੋਈ ਇੱਦਾਂ ਦਾ।
ਇਹ ਇਹ ਬੋਰਡ ਜਿਹੜੇ ਕਿਹੜੇ ਕਿਹੜੇ ਚੌਕ ਦੇ ਉੱਤੇ ਲੱਗੇ ਹੋਏ ਨੇ ਇਹ ਚੌਕ ਦੇ ਵਿੱਚ?
ਇਹ ਚੌਂਕ ਇੱਧਰ ਪਰਲੇ ਪਾਸੇ ਜਿੱਥੇ ਤਕਰੀਬਨ ਘਰ ਹੈਗੇ ਪੰਜ ਸੱਤ, ਉਹਨਾਂ ਦੇ ਨੇੜੇ ਤੇੜੇ ਸਾਰੀ ਜਗ੍ਹਾ ਲੱਗੇ ਆ।
ਤੇ ਬਿਲਕੁਲ, ਸੋ ਦੱਸ ਦਈਏ ਕਿ ਐਲਆਈਜੀ ਫਲੈਟ ਦੇ ਵਿੱਚ ਰਹਿਣ ਵਾਲੇ ਲੋਕਾਂ ਵੱਲੋਂ ਜਿਹੜੇ ਆ ਇਹ ਮੈਸੇਜ ਜਿਹੜਾ ਦਿੱਤਾ ਜਾ ਰਿਹਾ ਵਾ ਕਿ ਜਿਹੜਾ ਵੀ ਇਹ ਗਲਤ ਕੰਮ ਕੀਤਾ ਜਾਂਦਾ ਉਹ ਕੰਮ ਨੂੰ ਬੰਦ ਕੀਤਾ ਜਾਵੇ। ਜਿਹੜੇ ਲੋਕ ਬਾਹਰੋਂ ਆਉਂਦੇ ਨੇ ਉਹਨਾਂ ਵਾਸਤੇ ਮੈਸੇਜ ਦਿੱਤਾ ਗਿਆ ਕਿ ਅਗਰ ਉਹ ਆਣਗੇ, ਫੜੇ ਜਾਣਗੇ ਤੇ ਉਹਨਾਂ ਦੇ ਉੱਤੇ ਜਿਹੜੀ ਹੈ ਉਹ ਆਪਣੇ ਆਪ ਦੇ ਜਿਹੜੇ ਖੁਦ ਜ਼ਿੰਮੇਵਾਰ ਹੋਣਗੇ। ਸੋ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੋਊਗੀ ਉਹਨਾਂ ਦੇ ਉੱਤੇ ਕਰਵਾਈ ਜਾਊਗੀ। ਮਹੱਲੇ ਨਿਵਾਸੀਆਂ ਵੱਲੋਂ ਇਹ ਗੱਲ ਜਿਹੜੀ ਹੈ ਕਹੀ ਜਾ ਰਹੀ। ਹੁਣ ਦੇਖਣਾ ਇਹ ਹੋਵੇਗਾ ਕਿ ਮਹੱਲੇ ਵੱਲੋਂ, ਇਸ ਇਲਾਕੇ ਦੇ ਲੋਕਾਂ ਵੱਲੋਂ ਜਿਹੜੀ ਮੰਗ ਹੈ ਪ੍ਰਸ਼ਾਸਨ ਅੱਗੇ ਰੱਖੀ ਗਈ ਹੈ। ਸੋ ਇੱਕ ਬੋਰਡ ਜਿਹੜਾ ਉਹਨਾਂ ਵੱਲੋਂ ਲਾ ਦਿੱਤਾ ਗਿਆ ਇਹਦੇ ਵਿੱਚ ਕਿ ਇਸ ਬੋਰਡ ਦੇ ਉੱਤੇ ਬਖੂਬੀ ਤੌਰ ਤੇ ਉਹਨਾਂ ਵੱਲੋਂ ਲਿਖਿਆ ਗਿਆ ਕਿ ਇਹ ਧੰਦਾ ਜਿਹੜਾ ਹੈ ਬੰਦ ਕੀਤਾ ਜਾਵੇ। ਹਾਲਾਂਕਿ ਪ੍ਰਸ਼ਾਸਨ ਦੇ ਅਗਵਾਈ ਹੇਠ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਪ੍ਰਸ਼ਾਸਨ ਨੂੰ ਵੀ ਇਸ ਗੱਲ ਦਾ ਪਤਾ ਹੈ, ਸੋ ਸਾਡਾ ਸਾਨੂੰ ਸਾਥ ਜਿਹੜਾ ਪ੍ਰਸ਼ਾਸਨ ਦਾ ਚਾਹੀਦਾ। ਹੁਣ ਦੇਖਣਾ ਇਹ ਹੋਵੇਗਾ ਕਿ ਐਲਆਈਜੀ ਫਲੈਟ ਦੀ ਜਿਹੜੀ ਗੱਲ ਕੀਤੀ ਜਾ ਰਹੀ ਸੀਗੀ, ਐਲਆਈਜੀ ਫਲੈਟ ਦੇ ਵਿੱਚ ਇਹ ਜਿਹੜਾ ਧੰਦਾ ਵਾ ਜਾਂ ਜੋ ਵੀ ਹੈਗਾ ਇਹ ਬੰਦ ਕਦੋਂ ਤੱਕ ਹੋਊਗਾ, ਇਹ ਲੋਕਾਂ ਦੀ ਜਿਹੜੀ ਹੈ ਗੁਹਾਰ ਉਹ ਪ੍ਰਸ਼ਾਸਨ ਦੇ ਕੰਨਾਂ ਦੇ ਵਿੱਚ ਕਦੋਂ ਤੱਕ ਪਹੁੰਚਦੀ ਹੈ ਤੇ ਪ੍ਰਸ਼ਾਸਨ ਕਦੋਂ ਤੱਕ ਇਸ ਐਲਆਈਜੀ ਫਲੈਟ ਦੇ ਵਿੱਚ ਸਖਤ ਐਕਸ਼ਨ ਲੈਂਦਾ ਹੈ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।